ਮੈਂ ਸੁਣਿਆ ਤੁਸੀਂ 190 ਰੁਪਏ 'ਚ ਲੋਕਾਂ ਨੂੰ ਰਜਾ ਰਜਾ ਕੇ ਖਵਾ ਰਹੇ ਹੋ।
ਭਾਜੀ, ਅਸੀਂ ਪੰਜਾਬ ਦਾ ਸਭ ਤੋਂ ਵੱਡਾ ਫੂਡ ਫੈਸਟੀਵਲ ਲਗਾਤਾ ਹੈ। ਇਹ 'ਚ ਅਸੀਂ ਤੁਹਾਨੂੰ 15 ਪਲੱਸ ਆਈਟਮਾਂ ਦੇ ਰਹੇ ਹਾਂ, ਜਿਹਦੇ 'ਚ ਪੀਜ਼ਾ, ਪਾਸਤਾ, ਨੂਡਲਸ, ਮਨਚੂਰੀਅਨ, ਕੜਾਹੀ ਪਨੀਰ, ਦਾਲ ਮੱਖਣੀ, ਰਾਜਮਾ ਚਾਵਲ, ਕੜ੍ਹੀ ਚਾਵਲ। ਖੁੱਲ੍ਹ ਕੇ ਖਾਓ, ਰੱਜ ਰੱਜ ਕੇ ਖਾਓ। ਨਾਲੇ ਕੁਆਲਿਟੀ ਵੀ ਭਾਈ ਸਾਹਿਬ 5 ਸਟਾਰ। ਅਸੀਂ ਸਾਰੇ MDH ਦੇ ਮਸਾਲੇ ਯੂਜ਼ ਕਰਦੇ ਹਾਂ। ਬਿਲਕੁਲ neat and clean AC bathrooms ਹੈ। ਜੇ ਲੋਕਾਂ ਦੇ ਕਮਰਿਆਂ 'ਚ ਏਸੀ ਲੱਗੇ ਹੁੰਦੇ ਆ, ਅਸੀਂ ਬਾਥਰੂਮ 'ਚ ਏਸੀ ਦਿੰਨੇ ਆ। ਨਾਲੇ ਸਾਡੇ ਕੋਲ ਇੱਕ ਪੂਰਾ ਫੈਮਿਲੀ ਹਾਲ ਹੈ, ਜਿਹਦੇ 'ਚ ਤੁਸੀਂ 200, 250, 150 ਲੋਕਾਂ ਦੀ ਪਾਰਟੀ ਕਰਨੀ ਹੈ, ਉਹ ਵੀ ਅਸੀਂ ਦਿੰਨੇ ਆ ਤੁਹਾਨੂੰ, ਉਹਦੇ ਵੱਖਰੇ ਪੈਕੇਜੇਸ ਹੈ। ਨਾਲੇ ਸਾਡੇ ਕੋਲ ਦੂਰੋਂ ਦੂਰੋਂ ਸਟੂਡੈਂਟਸ ਆਉਂਦੇ ਆ, ਕਾਲਜ ਦੇ ਬੱਚੇ ਆਉਂਦੇ ਆ, ਜਿਹੜੇ ਸਾਡੇ ਕੋਲ ਖਾਣਾ ਖਾਂਦੇ ਆ ਤੇ ਬਹੁਤ ਇੰਜੋਏ ਕਰਦੇ ਆ। ਸਾਡਾ ਐਂਪਲ ਪਾਰਕਿੰਗ ਹੈ, 100 150 ਗੱਡੀਆਂ ਖੜੀਆਂ ਹੋ ਜਾਂਦੀਆਂ। ਕੈਫੇ ਹੈ, ਜਿਸ 'ਚ ਸਾਡਾ ਬ੍ਰੇਕਫਾਸਟ 8 ਵਜੇ ਤੋਂ ਸ਼ੁਰੂ ਹੋ ਜਾਂਦਾ ਹੈ, ਉਹ ਰਾਤ ਦੇ 9 ਵਜੇ ਤੱਕ ਚੱਲਦਾ ਹੈ। ਸਾਡਾ ਇੱਥੇ ਜਿਹੜਾ ਵੀ ਕਸਟਮਰ ਆਉਂਦਾ, ਉਹਨੂੰ ਰੇਟ ਪਹਿਲਾਂ ਹੀ ਪਤਾ ਹੈ ਕਿ ਸਾਡਾ 190 ਰੁਪਏ 'ਚ 15 ਤੋਂ ਪਲੱਸ ਆਈਟਮ ਹੈ, ਤਾਂ ਕਿ ਕਸਟਮਰ ਆਂਦਾ ਹੈ, ਉਹਨੂੰ ਟੈਨਸ਼ਨ ਨਹੀਂ ਕੋਈ ਹੁੰਦੀ। ਅਨਲਿਮਿਟਿਡ ਦੇ ਚੱਕਰ 'ਚ ਇਹ ਨਹੀਂ ਅਸੀਂ ਜੋ ਮਰਜ਼ੀ ਖਵਾ ਦਈਏ। ਸਿੰਗਾਪੂਰੀਅਨ ਸਟਾਈਲ ਤੁਹਾਨੂੰ ਨੂਡਲਸ ਖਵਾਉਂਦੇ ਆ। ਸਾਡੇ ਕੋਲ ਇੱਥੇ ਹੀ ਇਨਗਰੋਨ ਆਪਣੀ ਵੈਜੀਟੇਬਲਸ ਆ, ਜਿਹੜੀ ਅਸੀਂ ਤੁਹਾਨੂੰ ਮਿਕਸ ਵੈਜ ਦਿੰਨੇ ਆ। ਆਓ ਤੁਹਾਨੂੰ ਪਨੀਰ ਲਬਾਬਦਾਰ ਦਿਖਾਵਾਂ, ਜਿਹੜਾ ਕਿ ਅਸੀਂ ਅਮੁਲ ਕਰੀਮ ਦੇ ਵਿੱਚ ਬਣਾਉਂਦੇ ਆ। ਸਾਡੀ ਸਪੈਸ਼ਲਿਟੀ ਮਸਾਲਾ ਚਾਂਪ, ਜਿਹੜੀ ਕਿ ਬਿਲਕੁਲ ਦੇਸੀ ਘਿਓ ਚ ਬਣਦੀ ਹੈ। 190 ਰੁਪਏ ਚ ਅਨਲਿਮਿਟਿਡ ਸੂਜੀ ਦਾ ਹਲਵਾ ਵੀ ਹੈਗਾ ਭਾਜੀ। ਜੋ ਵੀ ਆਈਟਮਾਂ ਲੱਗੀਆਂ, ਸਾਰੇ 190 ਰੁਪਏ ਚ ਅਨਲਿਮਿਟਿਡ ਹੈਗੀ।
ਮਤਲਬ ਬੰਦਾ ਇੱਥੇ ਆਵੇ, ਜਿੰਨਾ ਮਰਜ਼ੀ ਇੱਥੋਂ ਖਾਵੇ।
ਸਾਡੀ ਇੱਕ ਹੋਰ ਖਾਸੀਅਤ ਹੈ ਭਾਜੀ, 250 ਬੰਦਿਆਂ ਦੀ ਅਸੀਂ ਵੈਡਿੰਗ ਕਰ ਸਕਦੇ ਹਾਂ, 50 ਤੋਂ 100 ਬੰਦਿਆਂ ਦੀ ਜੇ ਕੋਈ ਬਰਥਡੇ ਪਾਰਟੀ, ਐਨੀਵਰਸਰੀ ਕਰਨਾ ਚਾਹੁੰਦਾ ਹੈ, ਉਹ ਹੈ। ਸਾਡੇ ਕੋਲ ਵੈਲ ਕੁਆਲੀਫਾਈਡ ਵੇਟਰਸ, ਸ਼ੈਫਸ, ਸਾਰੀ ਟੀਮ ਬਹੁਤ ਹੀ ਵਧੀਆ ਹੈ। ਅਸੀਂ ਇੱਕ ਮਸਾਲਾ ਚਾਂਪ ਬਣਾਉਂਦੇ ਹਾਂ, ਜਿਹੜੀ ਸਾਡੀ ਸਪੈਸ਼ਲਿਟੀ ਹੈ, ਲੋਕੀ ਦੂਰੋਂ ਦੂਰੋਂ ਖਾਣ ਆਉਂਦੇ ਆ ਉਹਨੂੰ। ਸਾਡੇ ਕੋਲ 2.5 ਏਕੜ ਚ ਲਸ਼ ਗ੍ਰੀਨ ਪਾਰਕਸ ਹੈ, ਝੂਲੇ ਹੈ, ਬੱਚਿਆਂ ਲਈ ਪੂਰਾ ਐਟਮੋਸਫੇਅਰ ਹੈ, ਜਿੱਥੇ ਬੱਚੇ ਆ ਕੇ ਖੂਬ ਇੰਜੋਏ ਕਰਦੇ। ਸਾਡੇ ਕੋਲ ਜਲੰਧਰ ਤੋਂ ਅੰਮ੍ਰਿਤਸਰ ਜਾ ਰਿਹਾ ਹੈ ਤੇ ਸਾਡੇ ਕੋਲ ਇੱਕ ਵਾਰੀ ਰੁਕ ਗਿਆ ਨਾ, ਉਹ ਸਾਰੀ ਉਮਰ ਸਾਡੇ ਕੋਲ ਹੀ ਆਏਗਾ। ਸਾਡੇ ਕੋਲ ਇੱਥੇ 10 ਤਰੀਕੇ ਦੇ ਪਰੌਂਠੇ ਹੈ, ਜਿਹਦੇ ਚਾਏ ਹੈ, ਕਾਫੀ ਹੈ, ਸ਼ੇਕਸ ਹੈ, ਫਰੈਂਚ ਫਰਾਈਜ਼ ਹੈ ਜੀ। ਸਾਡੇ ਕੋਲ ਦਹੀਂ ਭੱਲੇ ਹੈ ਤੇ ਸੈਲਡ ਵੀ ਹੈ। ਅਸੀਂ ਬ੍ਰੈਡ 'ਚ ਵੀ ਲੋਕਾਂ ਨੂੰ ਵੈਰਾਈਟੀ ਦਿੰਨੇ ਆ। ਅਸੀਂ ਬਟਰ ਨਾਨ, ਲੱਛਾ ਪਰਾਂਠਾ, ਪਲੇਨ ਚਪਾਤੀ, ਬਟਰ ਚਪਾਤੀ, ਜੋ ਕਸਟਮਰ ਦੀ ਡਿਮਾਂਡ ਉਹ ਅਸੀਂ ਪੂਰੀ Kartarpur ਤੋਂ ਜਦੋਂ ਅੰਮ੍ਰਿਤਸਰ ਜਾਈਦਾ, ਸਾਡਾ ਮੇਨ ਰੋਡ ਤੇ ਆਂਦਾ ਹੈ।
ਸਾਰਾ ਵਿੱਚ ਹੀ, ਕੋਈ ਐਕਸਟਰਾ ਪੈਸਾ ਨਹੀਂ?
ਤੁਸੀਂ 2 ਮਿੰਟ 'ਚ ਪਾਰਕਿੰਗ ਲਗਾਓ, ਸਾਡਾ ਸਾਰਾ ਖਾਣਾ ਬਣਿਆ ਹੁੰਦਾ ਹੈ। ਤੁਸੀਂ ਖਾਣਾ ਖਾਓਗੇ, ਤੁਸੀਂ ਸਾਨੂੰ ਯਾਦ ਕਰੋਗੇ।
ਮਤਲਬ ਖਾਣੇ ਦੇ ਟਾਈਮ ਵੇਸਟੇਜ ਨਹੀਂ ਹੈਗੀ ਤੁਹਾਡੀ?
ਬਿਲਕੁਲ ਵੀ ਟਾਈਮ ਵੇਸਟ ਨਹੀਂ ਹੈ ਭਾਜੀ। ਤੁਸੀਂ ਆਓਗੇ, 20 ਮਿੰਟ 'ਚ ਤੁਸੀਂ ਖਾਣਾ ਖਾ ਕੇ ਫ੍ਰੀ ਹੋ ਜਾਓਗੇ। ਜਦੋਂ ਅਸੀਂ ਬਾਜ਼ਾਰ ਜਾਂਦੇ ਆ ਨਾ, ਤੇ ਢਾਬਿਆਂ ਤੇ, ਰੈਸਟੋਰੈਂਟਸ ਤੇ, ਹੋਟਲ ਦੇ ਵਿੱਚ ਸਾਨੂੰ ਬਿੱਲ ਦਾ ਨਹੀਂ ਪਤਾ ਹੁੰਦਾ। ਅਸੀਂ ਦਾਲ ਮੱਖਣੀ ਆਰਡਰ ਕਰਦੇ ਹਾਂ, ਕੜਾਹੀ ਪਨੀਰ ਆਰਡਰ ਕਰਦੇ ਹਾਂ, ਕਿੰਨਾ ਬਿੱਲ ਬਣ ਕੇ ਆਣਾ, ਤੇ ਜਿਹੜਾ ਕਸਟਮਰ ਹੁੰਦਾ ਉਹਨੂੰ ਟੈਨਸ਼ਨ ਹੁੰਦੀ ਹੈ ਕਿ ਬਿੱਲ ਜ਼ਿਆਦਾ ਨਾ ਬਣ ਕੇ ਆ ਜਾਏ। ਸਾਡੇ ਇੱਥੇ ਪੂਰੀ ਟਰਾਂਸਪੇਰੈਂਸੀ ਹੈ। ਅਸੀਂ 190 ਰੁਪਏ ਲੈਣੇ ਆ।
ਟੈਕਸ?
ਟੈਕਸ ਇਨਕਲੂਡਡ ਹੈ ਭਾਜੀ ਸਾਡਾ ਵਿੱਚ।
ਮੈਂ ਹਜ਼ਾਰਾਂ ਵੀਡੀਓ ਬਣਾ ਚੁੱਕਾ, ਪਰ ਮੈਂ ਆਪਣੀ ਲਾਈਫ ਦਾ ਇਹ ਪਹਿਲਾ ਢਾਬਾ ਦੇਖਿਆ ਜਿਹਦੇ ਵਾਸ਼ਰੂਮ ਵੀ ਏਸੀ ਹੈ ਔਰ ਖਾਣੇ ਦਾ ਤਾਂ ਕੋਈ ਜਵਾਬ ਹੀ ਨਹੀਂ, ਤੇ ਵੇਟਰ ਦੀ ਸਰਵਿਸ ਤਾਂ 5 ਸਟਾਰ। ਇੱਕ ਤੋਂ ਬਾਅਦ ਇੱਕ ਲਜ਼ੀਜ਼ ਖਾਣਾ ਪੇਸ਼ ਹੋ ਰਿਹਾ ਸੀ ਮੇਰੇ ਅੱਖਾਂ ਦੇ ਸਾਹਮਣੇ, ਉਹ ਵੀ ਮਿੰਟਾਂ ਸਕਿੰਟਾਂ 'ਚ। ਮੇਰੀ ਤਾਂ ਰੂਹ ਖੁਸ਼ ਹੋ ਗਈ ਇੱਥੇ ਆ ਕੇ, ਇੰਨੀ ਵਧੀਆ ਵਾਈਬ ਇਸ ਜਗ੍ਹਾ ਤੇ। ਮੇਰੇ ਵੱਲੋਂ ਤਾਂ ਰੇਟਿੰਗ 10 ਆਊਟ ਆਫ 10 ਹੈ ਇਹਨਾਂ ਦੀ।
ਜਿਹੜਾ ਵੀ ਕੋਈ ਜਲੰਧਰ ਤੋਂ ਅੰਮ੍ਰਿਤਸਰ ਟਰੈਵਲ ਕਰ ਰਿਹਾ ਹੈ, ਉਹ Kartarpur ਵਿੱਚ Apna farm house ਤੇ ਜ਼ਰੂਰ ਰੁਕੇ।
ਵੀਡੀਓ ਨੂੰ ਸੇਵ ਕਰਕੇ ਰੱਖ ਲਓ, ਕਿਉਂਕਿ ਫੂਡ ਫੈਸਟੀਵਲ ਬਾਰ-ਬਾਰ ਨਹੀਂ ਆਂਦਾ ਤੇ ਆਪਣੇ ਹਰ